ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਬੱਚੇ ਛਬੀਲ ਦੇ ਵਿੱਚ ਸੇਵਾ ਕਰ ਰਹੇ ਨੇ, ਕਿੱਡੇ ਪਿਆਰੇ ਲੱਗ ਰਹੇ ਨੇ ਬੱਚੇ ਸੇਵਾ ਕਰਨ ਦੇ। ਸੋ ਅੱਜ ਦਾ ਮੈਸੇਜ ਇਹੀ ਹੈ ਕਿ ਤੁਹਾਨੂੰ ਕਿ ਵੱਧ ਤੋਂ ਵੱਧ ਜੋ ਆਪਣੇ ਬੱਚਿਆਂ ਨੂੰ ਜੋ ਗੁਰੂ ਘਰ ਜਾਣ ਦਿਓ ਜਾਂ ਐਸੇ ਜਗ੍ਹਾ ਜਿੱਥੇ ਸੇਵਾ ਚੱਲ ਰਹੀ ਹੈ, ਜ਼ਰੂਰ ਉੱਥੇ ਜੋ ਜਾਣ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਬੜੀ ਲੋੜ ਹੈ ਇਹਨਾਂ ਚੀਜ਼ਾਂ ਦੀ ਬੱਚਿਆਂ ਨੂੰ ਸਾਂਭਣ ਦੀ। ਅੱਜ ਕੱਲ੍ਹ ਬੱਚੇ ਗਲਤ ਸੰਗਤ ਦੇ ਵਿੱਚ ਪੈ ਰਹੇ ਨੇ, ਫੋਨਾਂ ਦੇ ਵੱਲ ਬੜਾ ਧਿਆਨ ਦੇ ਰਹੇ ਨੇ। ਸੋ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਘਰਾਂ ਵਿੱਚ ਵੀ ਖੜੀਏ, ਪੜ੍ਹਾਈ ਵਿੱਚੋਂ ਕੁਝ ਸਮਾਂ ਕੱਢ ਕੇ ਇੱਧਰ ਵੀ ਲਗਾਇਆ ਜਾਵੇ ਤਾਂ ਕਿ ਸਾਡੇ ਬੱਚੇ ਜੋ ਚੰਗੀ ਸੰਗਤ ਨਾਲ ਜੁੜਨ। ਇਹ ਚੀਜ਼ ਦੀ ਅੱਜ ਕੱਲ੍ਹ ਜੋ ਸਾਨੂੰ ਬੜੀ ਲੋੜ ਹੈ ਸਾਡੇ ਬੱਚਿਆਂ ਨੂੰ ਸਾਂਭਣ ਦੀ, ਸਾਡੀ ਸਿੱਖੀ ਸਾਂਭਣ ਦੀ। ਸੋ ਆਸ ਕਰਦਾ ਹਾਂ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ ਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਵਿਖਾਉਣੀ ਤਾਂ ਕਿ ਉਹਨਾਂ ਦੇ ਮਨਾਂ ਵਿੱਚ ਵੀ ਉਤਸ਼ਾਹ ਪੈਦਾ ਹੋਵੇ। ਐਸੇ ਮੈਸੇਜ ਔਰ ਚੰਗੇ ਮੈਸੇਜ ਜੋ ਅਸੀਂ ਵੀ ਤੁਹਾਡੇ ਤੱਕ ਸ਼ੇਅਰ ਕਰਦੇ ਹਾਂ ਤੇ ਤੁਸੀਂ ਵੀ ਜ਼ਰੂਰ ਸਾਥ ਦਿਓ। ਸਾਡੇ ਪੇਜ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ, ਸਾਡੀ ਸ਼ਕਤੀ ਨੂੰ ਵਧਾਓ ਤਾਂ ਕਿ ਹੋਰ ਵੀ ਚੰਗੇ ਚੰਗੇ ਉਪਰਾਲੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆ ਸਕੀਏ। ਜਿੱਥੋਂ ਵੀ ਕੋਈ ਚੰਗਾ ਮੈਸੇਜ ਹੁੰਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਪੁੱਜਦਾ ਕਰੀਏ ਜੀ।